ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਅੱਜ ਮੂਲੀ ਦੀ ਬਿਜਾਈ ਬਾਰੇ ਜਾਣਕਾਰੀ ਦੇਣੀ ਚਾਹੁੰਦਾ। ਮੂਲੀ ਦੀ ਬਿਜਾਈ ਕਿਵੇਂ ਕਰਕੇ ਆਪਾਂ ਚੰਗੀ ਇਨਕਮ ਕਰ ਸਕਦੇ ਹਾਂ, ਜਾਂ ਤੁਸੀਂ ਮੰਨ ਲਓ ਵੀ ਮੂਲੀ ਦੀ ਬਿਜਾਈ ਆਪਾਂ ਕਿਵੇਂ ਕਰੀਏ। ਸਭ ਤੋਂ ਪਹਿਲਾਂ ਜਿਹੜਾ ਆਪਣਾ ਖੇਤ ਹੈਗਾ, ਉਹ ਖੇਤ ਦੀ ਚੋਣ ਉਹਦੀ ਹੋਣੀ ਚਾਹੀਦੀ ਹੈ ਜਿਹੜਾ ਥੋੜਾ ਰੇਸਲਾ ਹੋਵੇ, ਜ਼ਿਆਦਾ ਡਾਕਰ ਨਾ ਹੋਵੇ ਤੇ ਪਾਣੀ ਨਿਕਲਦਾ ਹੋਵੇ, ਪਾਣੀ ਖੜਦਾ ਨਾ ਹੋਵੇ। ਜੇਕਰ ਆਪਾਂ ਖੜਨ ਵਾਲੇ ਥਾਵੇਂ, ਬਰਸਾਤੀ ਮੌਸਮ ਆ, ਜੇਕਰ ਆਪਾਂ ਖੜਨ ਵਾਲੇ ਥਾਵੇਂ ਮੂਲੀ ਲਾਤੀ, ਪਾਣੀ ਖੜਨ ਵਾਲੇ ਥਾਵੇਂ, ਤਾਂ ਆਪਣੇ ਪੱਲੇ ਕੁਛ ਨਹੀਂ ਪੈਣਾ, ਮੂਲੀ ਨੇ ਮਰ ਜਾਣਾ। ਇਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਜ਼ਰੂਰੀ ਇਹ ਆ ਵੀ ਆਪਦੇ ਖੇਤ ਦੀ ਜਿਹੜੇ ਦੀ ਚੋਣ ਕਰਨੀ ਆ, ਉਹ ਖੇਤ ਦਾ ਪਾਣੀ ਨਿਕਲਦਾ ਹੋਣਾ ਚਾਹੀਦਾ ਤੇ ਉੱਚਾ ਹੋਣਾ ਚਾਹੀਦਾ। ਹੋ ਸਕੇ ਤਾਂ ਮਿੱਟੀ ਵੀ ਥੋੜੀ ਰੇਸਲੀ ਹੋਵੇ ਤੇ ਭੁਰਭੁਰੀ ਹੋਵੇ, ਜ਼ਿਆਦਾ ਵਧੀਆ। ਜ਼ਿਆਦਾ ਡਾਕਰ ਵਾਹਣ ਦੀ ਮੂਲੀ ਦੀ ਫਸਲ ਨਹੀਂ ਹੈਗੀ। ਇਸ ਕਰਕੇ ਆਪਾਂ ਜਿਹੜੀ ਇਹ ਮੂਲੀ ਦਾ ਟਾਈਮ ਹੈਗਾ, ਇਹ ਟਾਈਮ ਮੰਨ ਲਓ ਅੱਜ ਪੰਦਰਾਂ ਜੁਲਾਈ ਹੋ ਚੁੱਕੀ ਹੈ, ਇਹ ਲਗਭਗ ਜੁਲਾਈ ਜੁਲਾਈ ਇਸ ਨੂੰ ਆਪਾਂ ਲਾ ਸਕਦੇ ਹਾਂ, ਕੋਈ ਦਿੱਕਤ ਨਹੀਂ। ਆਪਾਂ ਜੁਲਾਈ ਤੋਂ ਬਾਅਦ ਅਗਲੇ ਮਹੀਨੇ ਦੀ ਵੀ ਪੰਦਰਾਂ ਤਰੀਕ ਤੱਕ ਲਾ ਸਕਦੇ ਹਾਂ। ਜਿਹੜੇ ਬੀਜ ਬਾਰੇ ਮੈਂ ਗੱਲ ਕਰਨ ਲੱਗਿਆ, ਇਹ ਮੂਲੀ ਨੂੰ ਜੇ ਆਪਾਂ ਵੈਰਾਈਟੀ ਦੀ ਗੱਲ ਕਰੀਏ, ਇਸ ਨੂੰ ਪਾਲਕ ਪੱਤੇ ਦੇ ਨਾਂ ਤੇ ਜਾਣਿਆ ਜਾਂਦਾ। ਇਹ ਕਾਫੀ ਕੰਪਨੀਆਂ ਦੀ ਆਉਂਦੀ ਆ, ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਨੀ ਚਾਹੁੰਦਾ। ਸਿੰਜੈਂਟਾ ਦੀ, ਨੋਬਲ ਦੀ, ਕਾਫੀ ਕੰਪਨੀਆਂ ਦੀ ਆਉਂਦੀ ਆ। ਜਿਹੜੀ ਤੁਹਾਡੇ ਏਰੀਏ ਦੇ ਵਿੱਚੋਂ ਤੁਹਾਨੂੰ ਸਹੀ ਰੇਟ ਤੇ ਮਿਲਦੀ ਹੈ ਤਾਂ ਤੁਸੀਂ ਉਸ ਨੂੰ ਲੈ ਸਕਦੇ ਹੋ। ਇੱਕ ਤਾਂ ਬੀਜ ਨਵਾਂ ਹੋਣਾ ਚਾਹੀਦਾ, ਤਾਂ ਕਿ ਜੇ ਪੁਰਾਣਾ ਬੀਜ ਹੋਵੇ ਉਸ ਦੀ ਅੱਧੀ ਜਰਮੀਨੇਸ਼ਨ ਹੁੰਦੀ ਹੈ, ਉਹਦੇ ਨਾਲ ਵੀ ਆਪਣਾ ਕਾਫੀ ਲਾਸ ਹੋ ਜਾਂਦਾ। ਇਹ ਗੱਲਾਂ ਦਾ ਬਸ ਖਿਆਲ ਰੱਖਣਾ। ਤੁਸੀਂ ਨੇ ਜਿਹੜਾ ਬੀਜ ਲੈਣਾ ਦੁਕਾਨਦਾਰ ਤੋਂ, ਉਸ ਨੂੰ ਚੈੱਕ ਕਰਕੇ ਲੈਣਾ ਕਿ ਨਵਾਂ ਗਾ, ਤੇ ਉਸ ਦੀ ਜਰਮੀਨੇਸ਼ਨ ਪੂਰੀ ਹੁੰਦੀ ਆ ਤਾਂ ਮਤਲਬ ਤੁਹਾਡਾ ਕੰਮ ਵਧੀਆ ਹੋਊਗਾ। ਆਓ ਆਪਾਂ ਇਸ ਬਾਰੇ ਪੂਰੀ ਜਾਣਕਾਰੀ ਦਿੰਦੇ ਆ ਵੀ ਕਿਵੇਂ ਲਾਉਣੀ ਹੈ ਇਹ। ਦੇਖੋ ਜੀ, ਖੇਤ ਬਾਰੇ ਆਪਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਪਾਣੀ ਨਿਕਲਣ ਵਾਲਾ ਹੋਣਾ ਚਾਹੀਦਾ। ਉਸ ਤੋਂ ਬਾਅਦ ਮੂਲੀ ਦੇ ਵਿੱਚ ਸਭ ਤੋਂ ਵੱਡੀ ਵੱਡਾ ਕੰਮ ਆਪਾਂ ਨੇ ਸਭ ਤੋਂ ਪਹਿਲਾ ਕੰਮ ਕੀ ਕਰਨਾ? ਵਾਹਣ ਨੂੰ ਚੰਗੀ ਤਰ੍ਹਾਂ ਪੂਰਾ ਡੂੰਘਾ ਵਾਹੁਣਾ, ਕਾਫੀ ਵਾਰੀ ਵਾਹੁਣਾ, ਯਾਨੀ ਆਪਾਂ ਡੂੰਘਾ ਵਾਹੁਣਾ, ਜਿਵੇਂ ਆਪਾਂ ਕਹਿ ਦਈਏ ਵੀ ਕਲਟੀਵੇਟਰਾਂ ਨੂੰ ਵਿੱਚ ਲੰਘਾ ਦੇਣਾ ਧਰਤੀ ਦੇ, ਪੂਰਾ ਡੂੰਘਾ ਵਾਹੁਣਾ। ਡੂੰਘਾ ਵਾਹੁਣ ਤੋਂ ਬਾਅਦ ਆਪਾਂ ਨੇ ਕੀ ਕਰਨਾ? ਇਹਦੇ ਵਿੱਚ ਆਪਾਂ ਨੇ ਇੱਕ ਥੈਲਾ ਡੀਏਪੀ ਦਾ ਜਿਹੜਾ ਉਹ ਸਿੱਟਾ ਦੇ ਦੇਣਾ ਤੇ ਨਾਲ ਆਪਾਂ ਨੇ ਇਹਦੇ ਸਿੱਟਾ ਦੇ ਦੇਣਾ ਪੋਟਾਸ, ਮੇਰੇ ਟੌਪ ਪੋਟਾਸ, ਮੇਰੇ ਟੌਪ ਪੋਟਾਸ ਆਉਂਦਾ ਜਿਹੜਾ, ਉਸ ਦਾ ਆਪਾਂ ਨੇ ਇੱਕ ਗੱਟੇ ਦਾ ਸਿੱਟਾ ਦੇ ਦੇਣਾ। ਉਹ ਲਾਲ ਮਿਰਚਾਂ ਵਰਗਾ ਹੁੰਦਾਗਾ ਤੇ ਉਸ ਦਾ ਸਿੱਟਾ ਦੇਣਾ। ਇੱਕ ਕਾਫੀ ਮਾਰਕੀਟ ਦੇ ਵਿੱਚ ਹੋਰ ਆ ਰਹੇ ਨੇ, ਉਹਨਾਂ ਦਾ ਨਹੀਂ ਦੇਣਾ, ਪੰਦਰਾਂ ਪਰਸੈਂਟ ਕੋਈ ਕਿੰਨਾ, ਇਹ ਸੱਠ ਪਰਸੈਂਟ ਹੁੰਦਾ, ਐਮਓਪੀ ਦੇ ਨਾਮ ਤੇ ਜਾਣਿਆ ਜਾਂਦਾ। ਤੇ ਜਦੋਂ ਆਪਾਂ ਸਿੱਟਾ ਦੇਣਾ ਤਾਂ ਨਾਲ ਇਸ ਦੇ ਆਪਾਂ ਜਾਂ ਤਾਂ ਪੰਜ ਕਿਲੋ ਕਾਰਬੋਫਰਾਨ ਜਾਂ ਆਪਾਂ ਕਾਰਟੈਪ ਨਾਂ ਤੇ ਦਵਾਈ ਆਉਂਦੀ ਹੈ ਜਿਹੜੀ ਨੂੰ ਆਪਾਂ ਪਦਾਨ ਕਹਿ ਦਿੰਦੇ ਆ, ਕਿਸੇ ਵਧੀਆ ਕੰਪਨੀ ਦੀ ਨਾਲ ਲੈ ਕੇ ਉਹਦਾ ਸਿੱਟਾ ਜਿਹੜਾ ਖੇਤ ਦੇ ਵਿੱਚ ਦੇ ਦੇਣਾ। ਇਹ ਮੈਂ ਤੁਹਾਨੂੰ ਡੋਜ਼ ਜਿਹੜੀ ਦੱਸ ਰਿਹਾ, ਇਹ ਇੱਕ ਏਕੜ ਦੀ ਦੱਸ ਰਿਹਾ।
ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਜਾਂ ਤਾਂ ਫਿਰ ਤੁਸੀਂ ਜਿਵੇਂ ਮੱਕੀ ਦੇ ਜਿਹੜੇ ਮੱਕੀ ਦੀ ਬੈੱਡਾਂ ਦੇ ਉੱਤੇ ਮਸ਼ੀਨ ਬਿਜਾਈ ਕਰਦੀ ਆ, ਉਸ ਦੇ ਨਾਲ ਆਪਾਂ ਦੋ ਤੋਂ ਤਿੰਨ ਕਿਲੋ ਬੀਜ ਦੇ ਨਾਲ ਇੱਕ ਏਕੜ ਦੀ ਬਿਜਾਈ ਕਰ ਦੇਣੀ ਆ। ਜਾਂ ਫਿਰ ਆਪਾਂ ਜਿਵੇਂ ਗੋਭੀ ਵਾਲੀਆਂ ਵੱਟਾਂ ਹੁੰਦੀਆਂ ਨੇ, ਉਹ ਉਸ ਤਰ੍ਹਾਂ ਵੱਟਾਂ ਕੱਢ ਕੇ ਵੱਟਾਂ ਦੇ ਉੱਪਰ ਸਾਈਡਾਂ ਤੇ ਆਪਾਂ ਤਿੰਨ ਇੰਚ ਦੇ ਫਾਸਲੇ ਤੇ, ਬੀਜ ਤੋਂ ਬੀਜ ਤਿੰਨ ਇੰਚ ਦੇ ਫਾਸਲੇ ਤੇ, ਯਾਨੀ ਵੱਟ ਦੇ ਇੱਕ ਉਧਰ ਇੱਕ ਉਧਰ, ਤਿੰਨ ਤਿੰਨ ਇੰਚ ਦੇ ਫਾਸਲੇ ਤੇ ਲਗਭਗ ਆਪਾਂ ਨੇ ਜਿਹੜਾ ਬੀਜ ਆ ਉਹ ਲਾ ਦੇਣਾ। ਕੱਲਾ ਕੱਲਾ ਬੀਜ ਲਾਉਣਾ, ਇਹ ਹੱਥਾਂ ਨਾਲ ਲਾਉਣਾ ਪਊਗਾ। ਜੇਕਰ ਤੁਸੀਂ ਕਿਸੇ ਮਸ਼ੀਨ ਨਾਲ ਬਿਜਾਈ ਕਰਨੀ ਆ ਤਾਂ ਮਸ਼ੀਨਾਂ ਵੀ ਹੈਗੀਆਂ ਨੇ ਅੱਜ ਕੱਲ, ਤੇ ਜਾਂ ਫਿਰ ਤੁਸੀਂ ਦੋ ਫੁੱਟ ਦਾ ਜਿਹੜਾ ਬੈੱਡ ਹੈਗਾ ਉਸ ਨੂੰ ਦੋ ਫੁੱਟ ਚੌੜੇ ਬੈੱਡ ਬਣਾ ਲੈਣੇ ਨੇ। ਬੈੱਡ ਬਣਾਉਣ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣ ਲੱਗਿਆ, ਮੈਂ ਥੋੜਾ ਜਿਹਾ ਬਣਾਇਆ ਹੋਇਆ, ਉਸ ਤੇ ਐਵੇਂ ਕੋਈ ਜੰਗਾੜ ਕਰਕੇ ਚਾਰ ਲਾਈਨਾਂ ਖਿੱਚ ਲੈਣੀਆਂ ਨੇ। ਇਹ ਚਾਰੇ ਲਾਈਨਾਂ ਦੇ ਵਿੱਚ ਕੱਲਾ ਕੱਲਾ ਬੀਜ ਕੇਰ ਦੇਣਾ। ਜਿਹੜਾ ਲਾਈਨ ਤੋਂ ਲਾਈਨ ਦਾ ਫਾਸਲਾ ਇਹ ਲਗਭਗ ਤੁਸੀਂ ਮੰਨ ਕੇ ਚੱਲੋ ਵੀ ਚਾਰ ਤੋਂ ਪੰਜ ਇੰਚ ਦਾ ਹੋਣਾ ਚਾਹੀਦਾ। ਜਿਹੜਾ ਬੀਜ ਤੋਂ ਬੀਜ ਡੇਗਣ ਦਾ ਫਾਸਲਾ ਉਹ ਲਗਭਗ ਤਿੰਨ ਇੰਚ ਦਾ ਹੋਣਾ ਚਾਹੀਦਾ। ਜਿਹੜਾ ਇੱਕ ਏਕੜ ਦੇ ਵਿੱਚ ਬੀਜ ਪੈਣਾ ਉਹ ਦੋ ਤੋਂ ਤਿੰਨ ਕਿਲੋ ਦੇ ਲਗਭਗ ਪੈਣਾ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਸ ਨੂੰ ਪਾਣੀ ਲਾਉਣਾ। ਪਾਣੀ ਆਪਾਂ ਨੇ ਬੈੱਡ ਦੇ ਜਾਂ ਵੱਟ ਦੇ ਉੱਪਰ ਨਹੀਂ ਚੜਨ ਦੇਣਾ, ਉਸ ਨੂੰ ਸੇਮ ਹੀ ਆਵੇ ਤੇ ਸੇਮ ਆਵੇ ਤੇ ਤਾਂ ਕਿ ਜੇ ਪਾਣੀ ਉੱਪਰ ਚੜ ਜੇ ਫਿਰ ਜਰਮੀਨੇਸ਼ਨ ਦੇ ਵਿੱਚ ਦਿੱਕਤ ਆਉਂਦੀ ਆ। ਆਪਾਂ ਨੇ ਜਿਹੜਾ ਇਹ ਬੀਜ ਆ, ਬੀਜ ਮੌਸਮ ਦੇਖ ਕੇ ਵੀ ਲਾਉਣਾ ਵੀ ਕੱਲ ਨੂੰ ਜਿਵੇਂ ਆਪਾਂ ਨੈੱਟ ਦੇ ਉੱਤੇ ਮੌਸਮ ਚੈੱਕ ਕਰ ਲੈਣਾ ਵੀ ਮੀਂਹ ਤਾਂ ਨਹੀਂ ਕਿਤੇ ਕੱਲ ਨੂੰ, ਜੇ ਮੀਂਹ ਹੋਵੇ ਫੇਰ ਵੀ ਆਪਣਾ ਕਾਫੀ ਨੁਕਸਾਨ ਹੋ ਜਾਂਦਾ, ਬੀਜ ਦਾ ਨੁਕਸਾਨ ਹੋ ਜਾਂਦਾ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਦੇਖ ਕੇ ਮੌਸਮ ਬੀਜ ਆ ਜਿਹੜਾ ਉਸ ਨੂੰ ਬੀਜ ਨੂੰ ਲਾ ਦੇਣਾ। ਲਾਉਣ ਤੋਂ ਬਾਅਦ ਉਪਰੰਤ ਨਾਲ ਦੀ ਨਾਲ ਪਾਣੀ ਦੇ ਦੇਣਾ। ਜਾਂ ਤਾਂ ਫਿਰ ਆਪਾਂ ਨਦੀਨਾਂ ਤੋਂ ਬਚਾਉਣ ਲਈ ਪੈਂਡੀਮੈਥਰੀਨ ਤੀਹ ਪਰਸੈਂਟ ਹੁੰਦੀ ਹੈ, ਉਸ ਨੂੰ ਆਪਾਂ ਮਤਲਬ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਇੱਕ ਏਕੜ ਦੇ ਉੱਤੇ ਆਪਾਂ ਜਾਂ ਤਾਂ ਫਿਰ ਪਹਿਲਾਂ ਸਪਰੇਅ ਕਰਕੇ ਪਾਣੀ ਲਾ ਦੇਣਾ, ਜਾਂ ਫਿਰ ਆਪਾਂ ਪਾਣੀ ਲਾਉਣ ਤੋਂ ਯਾਨੀ ਤੁਸੀਂ ਮੰਨ ਕੇ ਚੱਲੋ ਵੀ ਤੀਹ ਘੰਟੇ ਦੇ ਅੰਦਰ ਅੰਦਰ ਆਪਾਂ ਨੇ ਇਸ ਦੇ ਨੂੰ ਪਾਣੀ ਲਾ ਦੇਣਾ। ਉਸ ਤੋਂ ਬਾਅਦ ਇਹਦੇ ਤੇ ਆਪਾਂ ਨੂੰ ਕਾਫੀ ਗੱਲਾਂ ਦਾ ਧਿਆਨ ਰੱਖਣਾ। ਧਿਆਨ ਕੀ ਰੱਖਣਾ, ਜਦੋਂ ਇਹ ਮੂਲੀ ਦੀ ਜਰਮੀਨੇਸ਼ਨ ਹੋਣੀ ਆ ਤਾਂ ਇਸ ਦੇ ਨਾਲ ਦੀ ਨਾਲ ਇਸ ਨੂੰ ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਸੁੰਡੀ, ਫੰਗਸ, ਕਾਫੀ ਤਰ੍ਹਾਂ ਦੇ ਅਟੈਕ ਨੇ ਜਿਹੜੇ ਉਹ ਨਾਲ ਦੀ ਨਾਲ ਆਉਣੇ ਸ਼ੁਰੂ ਹੋ ਜਾਣਗੇ। ਜਿਵੇਂ ਆਪਣੀ ਮੂਲੀ ਇਹ ਚਾਰ ਦਿਨਾਂ 'ਚ ਥੋੜੀ ਬਹੁਤੀ ਜਰਮੀਨੇਸ਼ਨ ਲੈਂਦੀ ਹੈ, ਨਾਲ ਦੀ ਨਾਲ ਇਸ ਦੀ ਦੇ ਉੱਤੇ ਅਟੈਕ ਹੋ ਜਾਣਾ। ਉਸ ਅਟੈਕ ਦੇ ਲਈ ਆਪਾਂ ਜਿਵੇਂ ਕੋਈ ਹਲਕੀਆਂ ਫੁਲਕੀਆਂ ਦਵਾਈਆਂ ਨੇ, ਉਹ ਕਰ ਦੇਣੀਆਂ ਨੇ, ਜਾਂ ਤੁਸੀਂ ਮੰਨ ਲਓ ਜਿਵੇਂ ਆਪਣਾ ਜਰਮੀਨੇਸ਼ਨ ਸਟਾਰਟ ਹੁੰਦੀ ਆ ਤਾਂ ਤੁਸੀਂ ਉਸ ਦੇ ਉੱਤੇ ਇੱਕ ਗ੍ਰਾਮ ਇੱਕ ਲੀਟਰ ਦੇ ਹਿਸਾਬ ਨਾਲ ਮੈਲਾਥੀਨ ਪਾ ਕੇ ਕਰ ਸਕਦੇ ਹੋ, ਜਾਂ ਫਿਰ ਤੁਸੀਂ ਉਸ ਦੇ ਉੱਤੇ ਇੱਕ ਲੀਟਰ ਇੱਕ ਇੱਕ ਐਮ ਐਲ ਇੱਕ ਲੀਟਰ ਦੇ ਹਿਸਾਬ ਨਾਲ ਤੁਸੀਂ ਪੰਜ ਸੌ ਪੰਜ ਹੁੰਦੀ ਹੈ ਜਿਹੜੀ ਕਲੋਰੋ ਪਲੱਸ ਐਪਰ, ਉਹ ਵੀ ਪਾ ਸਕਦੇ ਹੋ, ਜਾਂ ਪਰਫੀਨੋ ਪਲੱਸ ਐਪਰ ਆਉਂਦੀ ਆ, ਉਹ ਵੀ ਤੁਸੀਂ ਇੱਕ ਐਮ ਐਲ ਇੱਕ ਲੀਟਰ ਦੇ ਹਿਸਾਬ ਨਾਲ ਪਾ ਸਕਦੇ ਹੋ। ਤੇ ਨਾਲ ਉਸ ਦੇ ਆਪਾਂ ਇੱਕ ਗ੍ਰਾਮ ਕਾਰਬੈਂਡਾਜ਼ੀਮ ਨਾਂ ਦੀ ਦਵਾਈ ਆਉਂਦੀ ਹੈ ਜਿਹੜੀ ਫੰਗਸ ਵਾਸਤੇ ਹੁੰਦੀ ਆ, ਉਹ ਵੀ ਨਾਲ ਪਾ ਸਕਦੇ ਆ, ਤਾਂ ਕਿ ਜਿਹੜੀ ਆਪਣੀ ਪਹਿਲਾਂ ਡੋਜ਼ ਹੁੰਦੀ ਆ ਉਹ ਬਹੁਤ ਘੱਟ ਹੁੰਦੀ ਆ ਕਿਉਂਕਿ ਬੂਟਾ ਛੋਟਾ ਹੁੰਦਾ। ਅੱਗੇ ਜਾ ਕੇ ਆਪਾਂ ਨੇ ਡੋਜ਼ ਆ ਜਿਹੜੀ ਉਹ ਮਤਲਬ ਵਧਾ ਦੇਣੀ ਆ। ਜਿਵੇਂ ਪਹਿਲੀ ਡੋਜ਼ ਹੈ ਇਸ ਤਰ੍ਹਾਂ ਹੋਣੀ ਆ। ਉਸ ਤੋਂ ਬਾਅਦ ਜਦੋਂ ਆਪਣੀ ਦੋ ਦੋ ਇੰਚ ਦੀ ਮੂਲੀ ਹੋ ਗਈ ਤਾਂ ਉਸ ਦੇ ਉੱਤੇ ਆਪਾਂ ਕੋਰਾਜਿਨ ਨੂੰ ਦਸ ਐਮ ਐਲ ਪਾ ਟੈਂਕੀ ਦੀ ਪਾ ਕੇ ਸਪਰੇਅ ਕਰ ਸਕਦੇ ਆ, ਫੇਮ ਕਰ ਸਕਦੇ ਆ, ਇੱਕ ਪੁਆਇੰਟ ਨੌਂ ਕਰ ਸਕਦੇ ਆ। ਇਹਨਾਂ ਦੀਆਂ ਡੋਜ਼ਾਂ ਸਾਰੀਆਂ ਦੀਆਂ ਅਲੱਗ ਨੇ, ਦੇਖ ਕੇ ਉਹ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਜੇ ਆਪਾਂ ਫੰਗੀਸਾਈਡ ਦੀ ਗੱਲ ਕਰੀਏ ਤਾਂ ਫੰਗੀਸਾਈਡ ਇਸ ਦੇ ਵਿੱਚ ਆਪਾਂ ਜਿਵੇਂ ਮੰਨ ਲਓ ਵੀ ਇੱਕ ਲੀਟਰ, ਇੱਕ ਲੀਟਰ ਦੇ ਵਿੱਚ ਦੋ ਗ੍ਰਾਮ ਐਂਟਰਾਕੋਲ ਪਾ ਕੇ ਕਰ ਸਕਦੇ ਆ। ਤੇ ਉਸ ਤੋਂ ਬਾਅਦ ਇਸ ਦੇ ਉੱਤੇ ਕੋਈ ਫੰਗਸ ਤੇ ਇਹੀ ਅਟੈਕ ਆਉਂਦੇ ਨੇ, ਹੋਰ ਕੋਈ ਜ਼ਿਆਦਾ ਵੱਡਾ ਅਟੈਕ ਆਉਂਦਾ ਨਹੀਂ। ਇਹ ਜਿਹੜੀ ਮੂਲੀ ਹੈਗੀ, ਇਹ ਮੂਲੀ ਲਗਭਗ ਪੈਂਤੀ ਤੋਂ ਚਾਲੀ ਦਿਨਾਂ ਦੇ ਵਿੱਚ ਤੁਹਾਡੀ ਤਿਆਰ ਹੋ ਜਾਣੀ ਆ, ਬਾਜ਼ਾਰ ਦੇ ਵਿੱਚ ਵੇਚਣੀ ਤੁਸੀਂ ਨੇ ਸ਼ੁਰੂ ਕਰ ਦੇਣੀ ਆ। ਬਾਕੀ ਇਸ ਦੇ ਉੱਤੇ ਜੇ ਹੋਰ ਕਿਸੇ ਪ੍ਰਕਾਰ ਦਾ ਕੋਈ ਅਟੈਕ ਆਉਂਦਾਗਾ ਤਾਂ ਅਸੀਂ ਤੁਹਾਨੂੰ ਉਸ ਬਾਰੇ ਜਾਣਕਾਰੀ ਦੇਵਾਂਗੇ। ਤੇ ਇਸ ਤਰ੍ਹਾਂ ਤੁਸੀਂ ਮੂਲੀ ਲਾ ਕੇ ਮੂਲੀ ਤੋਂ ਚੰਗੀ ਕਮਾਈ ਕਰ ਸਕਦੇ ਹੋ। ਬਸ ਗੱਲ ਇਹ ਹੈ ਵੀ ਜਦੋਂ ਆਪਾਂ ਇਸ ਦੀ ਬਿਜਾਈ ਕਰਨੀ ਆ, ਬਿਜਾਈ ਤੋਂ ਬਾਅਦ ਦੇ ਵਿੱਚ ਇਸ ਦਾ ਧਿਆਨ ਰੱਖਣਾ, ਕਿਉਂਕਿ ਜੇਕਰ ਤੁਹਾਡਾ ਬੂਟੇ ਦੀ ਜਰਮੀਨੇਸ਼ਨ ਹੁੰਦੀ ਆ, ਨਾਲ ਦੀ ਨਾਲ ਤੁਸੀਂ ਇਸ ਦੇ ਉੱਤੇ ਤੁਹਾਡਾ ਕਿਸੇ ਚੀਜ਼ ਦਾ ਅਟੈਕ ਹੋ ਜਾਂਦਾ ਤਾਂ ਉਹ ਬੂਟਿਆਂ ਦੀ ਗਿਣਤੀ ਘੱਟ ਕਰ ਦਿੰਦਾ, ਤਾਂ ਫਿਰ ਤੁਹਾਡੇ ਮਤਲਬ ਨੁਕਸਾਨ ਹੋ ਜਾਂਦਾ, ਆਪਣੇ ਆਪ ਹੀ ਝਾੜ ਘੱਟ ਜਾਣਾ। ਤੇ ਇਸ ਦੇ ਉੱਤੇ ਤੁਸੀਂ ਜੇਕਰ ਕਈ ਵਾਰੀ ਜਦੋਂ ਆਪਾਂ ਜਰਮੀਨੇਸ਼ਨ ਹੁੰਦੀ ਆ ਹੋਣ ਸਾਰ ਇਸ ਦੇ ਉੱਤੇ ਡੰਪਿੰਗ ਦੀ ਪ੍ਰੋਬਲਮ ਆ ਜਾਂਦੀ ਹੈ। ਜੇ ਡੰਪਿੰਗ ਦੀ ਪ੍ਰੋਬਲਮ ਆਉਂਦੀ ਆ ਤਾਂ ਇੱਕ ਗ੍ਰਾਮ ਇੱਕ ਲੀਟਰ ਦੇ ਹਿਸਾਬ ਨਾਲ ਤੁਸੀਂ ਆਪਣਾ ਬੈਰ ਕੰਪਨੀ ਦੀ ਇਲੀਅਟ ਆਉਂਦੀ ਆ, ਉਸ ਦੀ ਸਪਰੇਅ ਕਰ ਸਕਦੇ ਹੋ। ਇੱਕ ਤੋਂ ਦੋ ਗ੍ਰਾਮ ਪਾ ਸਕਦੇ ਹੋ, ਕੋਈ ਦਿੱਕਤ ਨਹੀਂ, ਉਹ ਬੂਟੇ ਦੇ ਹਿਸਾਬ ਨਾਲ ਆ। ਤੇ ਇਸ ਤਰ੍ਹਾਂ ਤੁਸੀਂ ਮੂਲੀ ਦੀ ਖੇਤੀ ਕਰਕੇ ਜਿਹੜੀ ਚੰਗੀ ਇਨਕਮ ਕਰ ਸਕਦੇ ਹੋ। ਇਹਦੇ ਲਈ ਬਾਕੀ ਫਿਰ ਜਦੋਂ ਦਸ ਦਿਨਾਂ ਤੇ ਫਸਲ ਹੋ ਜਾਂਦੀ ਹੈ, ਪੰਦਰਾਂ ਦਿਨਾਂ ਤੇ ਮਤਲਬ ਵਧੀਆ ਹਰਿਆਲੀ ਮਾਰਨ ਲੱਗ ਜਾਂਦੀ ਆ, ਤਾਂ ਇਸ ਦੇ ਉੱਤੇ ਤੁਸੀਂ ਉੱਨੀ ਉੱਨੀ ਜਿਵੇਂ ਉਸ ਦੀ ਵੀ ਸਪਰੇਅ ਕਰ ਸਕਦੇ ਹੋ। ਬਾਹਲੀ ਜ਼ਿਆਦਾ ਕਾਫੀ ਇਸ ਦੇ ਉੱਤੇ ਸਪਰੇਹਾਂ ਦੀ ਇਹਦੀ ਜ਼ਿਆਦਾ ਲੋੜ ਨਹੀਂ ਹੁੰਦੀ, ਕਿਉਂਕਿ ਇਹ ਫਸਲ ਆ ਜਿਹੜੀ ਪੈਂਤੀ ਤੋਂ ਚਾਲੀ ਦਿਨਾਂ ਦੇ ਵਿੱਚ ਹੀ ਤਿਆਰ ਹੋ ਜਾਂਦੀ ਆ। ਇਸ ਤੋਂ ਤੁਸੀਂ ਚੰਗੀ ਇਨਕਮ ਕਰ ਸਕਦੇ ਹੋ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ, ਜੇਕਰ ਕਰ ਰੱਖਿਆ ਤਾਂ ਹੋਰ ਕਿਸਾਨ ਵੀਰਾਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਵੀ ਜਾਣਕਾਰੀ ਮਿਲ ਜਾਵੇ। ਅਸੀਂ ਤੁਹਾਡੇ ਲਈ ਨਵੀਆਂ-ਨਵੀਆਂ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਜੀ।